ਆਪਣੇ ਫਾਦਰ ਸਾਹਿਬ ਬਾਰੇ ਦੱਸੋ ਥੋੜਾ ਕਿ ਉਹਨਾਂ ਦਾ ਬੈਕਗ੍ਰਾਉਂਡ ਕੀ ਸੀ, ਕੀ ਉਹ ਕਰਦੇ ਸੀ?
ਬਿਲਕੁਲ ਜੀ, ਜੋ ਮੇਰੇ ਫਾਦਰ ਸਾਹਿਬ, ਉਹਨਾਂ ਬੀਏ ਤੱਕ ਜੋ ਸਟੱਡੀ ਕੀਤੀ ਸੀ ਔਰ ਉਹ ਸਾਡੇ ਜੋ ਆਸ-ਪਾਸ ਦੇ ਲੋਕ, ਆਂਢ ਗੁਆਂਢ ਸੀ ਨਾ, ਉਹਨਾਂ ਦੇ ਜੋ ਬੱਚੇ ਆ, ਉਹ ਮੇਰੇ ਫਾਦਰ ਸਾਹਿਬ ਇੰਗਲਿਸ਼ ਬਹੁਤ ਵਧੀਆ ਤਰੀਕੇ ਨਾਲ ਪੜ੍ਹਾ ਲੈਂਦੇ ਸੀ। ਲੇਕਿਨ ਅੱਜ ਜੇਕਰ ਕਿਸੇ ਕੋਲ ਕੋਈ ਸਕਿੱਲ ਆ ਜੀ, ਇੰਗਲਿਸ਼, ਹਿੰਦੀ, ਪੰਜਾਬੀ, ਤਾਂ ਉਹ ਪਹਿਲਾਂ ਇਹ ਕਹਿੰਦੇ ਨੇ ਕਿ ਤੁਸੀਂ ਦੋ ਮਹੀਨੇ ਦਾ ਕੋਰਸ ਲਓ, ਤਾਂ ਮਤਲਬ ਇਨਕਮ ਦਾ ਸਾਧਨ ਬਣਾ ਲੈਂਦੇ ਨੇ।
ਜੀ, ਜੀ।
ਉੱਥੇ ਮੇਰੇ ਫਾਦਰ ਸਾਹਿਬ ਨੇ ਇੰਗਲਿਸ਼ ਆਉਂਦੀ ਸੀ, ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ। ਇਹ ਨਹੀਂ ਕਿ ਸਿਰਫ ਪੜ੍ਹਾਉਣ ਤੱਕ ਹੀ, ਉਹਨਾਂ ਨੇ ਉਹਨਾਂ ਨੂੰ ਅਧਿਆਤਮਿਕ ਤੌਰ ਤੇ ਜੋ ਸਕਿੱਲ ਹੈ, ਜਿੱਥੇ ਬੱਚੇ ਚਾਹੁੰਦੇ ਸੀ ਕਿ ਅਸੀਂ ਸਰਕਾਰੀ ਨੌਕਰੀ ਚਾਹੀਦੀ ਹੈ ਸਾਨੂੰ ਜਾਂ ਅਸੀਂ ਕੋਈ ਬਿਜ਼ਨਸ ਡਿਵੈਲਪ ਕਰਨਾ ਚਾਹੁੰਦੇ ਹਾਂ, ਤਾਂ ਜਿਹੜੇ ਬੱਚੇ ਉਹਨਾਂ ਤੋਂ ਪੜ੍ਹੇ, ਉਹਨਾਂ ਨੇ ਆਪਣੇ ਏਮ ਨੂੰ ਜੋ ਅਚੀਵ ਕੀਤਾ। ਔਰ ਮੇਰੇ ਫਾਦਰ ਸਾਹਿਬ ਨੇ ਨੌ ਸਿੱਖ ਇਤਿਹਾਸ ਨਾਲ ਰਿਲੇਟਡ ਜੋ ਕਿਤਾਬਾਂ ਉਹ ਲਿਖੀਆਂ, ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਰਿਲੇਟਡ, ਸ਼ਹਿਰ ਅੰਮ੍ਰਿਤਸਰ ਦਾ ਜੋ ਇਤਿਹਾਸ ਹੈ, ਤਰਨ ਤਾਰਨ ਸਾਹਿਬ ਦਾ ਇਤਿਹਾਸ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ ਖੁਦ ਸੈਲਫ ਸਟੱਡੀ ਕਰਕੇ ਉਹ ਕਿਤਾਬਾਂ ਲਿਖੀਆਂ।
ਅੱਛਾ।
ਔਰ ਲਾਸਟ ਸਮੇਂ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅੱਜ ਕੱਲ੍ਹ ਜੋ ਸਮਾਂ ਹੈ ਉਹ ਸੋਸ਼ਲ ਮੀਡੀਆ ਦਾ ਹੈ। ਕਿੱਥੇ ਅਸੀਂ ਜੇਕਰ ਮੇਰੇ ਤੋਂ ਨੌਲੇਜ ਹੈ, ਸੈਲਫ ਸਟੱਡੀ ਹੈ, ਮੈਂ ਕਿੱਥੇ ਇੱਕ ਇੱਕ ਲੋਕਾਂ ਕੋਲ ਜਾਵਾਂਗੀ, ਉਹਨੂੰ ਆਪਣਾ ਮੈਸੇਜ ਦੱਸਾਂਗੀ। ਉੱਥੇ ਇੱਕ ਰੂਮ ਦੇ ਵਿੱਚ ਸੈਲਫ ਸਟੱਡੀ ਕਰਕੇ ਆਪਾਂ ਵੀਡੀਓ ਪਾ ਦਿੰਦੇ ਹਾਂ, ਤਾਂ ਉਹ ਲੋਕਾਂ ਤੱਕ ਪੁੱਜੇਗੀ, ਠੀਕ ਹੈ, ਲੋਕ ਕਮੈਂਟ ਆਪਣੀ ਰਾਏ ਦੇਣਗੇ। ਤਾਂ ਉਹਨਾਂ ਦਾ ਅ, ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦਾ ਜੋ ਦੇਹਾਂਤ ਹੋ ਗਿਆ, ਤਾਂ ਉਹਨਾਂ ਦਾ ਇਹ ਸੁਪਨਾ ਸੀ ਕਿ ਮੈਂ ਸੋਸ਼ਲ ਮੀਡੀਆ ਤੱਕ ਆਪਣਾ ਜੋ ਪ੍ਰਭਾਵ ਹੈ ਉਹ ਪਾਵਾਂ, ਲੇਕਿਨ ਉਹ ਨਹੀਂ ਕਰ ਸਕੇ ਤੇ ਉਹਨਾਂ ਦੇ ਸੁਪਨੇ ਨੂੰ ਹੁਣ ਮੈਂ ਆਪਣਾ ਸੁਪਨਾ ਬਣਾਇਆ ਹੈ।
ਕੀ ਬਾਤ ਹੈ ਜੀ।